ਸ੍ਰੀ ਅਗਰ왈 ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਘਰ ਦੇ ਕੰਮ, ਪ੍ਰਾਪਰਟੀ, ਪੜ੍ਹਾਈ, ਭੈਣ ਭਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਹੋ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਜੀ ਨਾਮ ਸਿੰਘ ਕਾਸਟ ਜੱਟ ਸਿੱਖ ਜਨਮ 22/4/1978 ਕੱਦ 5 ਫਟ 8 ਇੰਚ ਗੋਤ ਖਟੜਾ ਪੜਾਈ میٹرਿਕ ਲੜਕੇ ਦੀਆਂ ਦੋ ਭੈਣਾਂ ਨੇ ਇੱਕ ਭਰਾ ਹੈ ਤੇ ਸਾਰੇ ਮੈਰਿਟ ਨੇ ਲੜਕਾ ਕੈਨੇਡਾ ਵਿੱਚ ਹੈ ਜੀ ਤਲਾਕ ਸੁਦਾ ਹੈ ਦੋ ਬੱਚੇ ਨੇ ਇੱਕ 14 ਸਾਲ ਦਾ ਤੇ ਇੱਕ 7 ਸਾਲ ਦਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕ ਸੁਦਾ ਹੋਵੇ ਜਿੰਨਾਂ ਕੋਲ ਬੱਚਾ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਕੈਨੇਡਾ ਨੂੰ ਪਹਿਲ ਹੈ ਜੇ ਲੜਕੀ ਹਿੰdia ਤੋਂ ਹੋਵੇ ਤਾਂ ਵਿਆਹ ਕਰਵਾ ਕੇ ਲੜਕਾ ਲੜਕੀ ਦੇ ਬੱਚਿਆਂ ਨੂੰ ਬਾਹਰ ਨਾਲ ਲੈ ਕੇ ਜਾਵੇਗਾ ਜੀ ਪਰਿਵਾਰ ਦਾ WhatsApp ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਸੰਧੂ ਕਾਸ਼ਟ ਜੱਟ ਸਿਕ ਜਨਮ 14/1997 ਕੱਦ 5 ਫਟ 8 ਇੰਚ। ਪੜ੍ਹਾਈ ਮਾਸਟਰ ਡਿਗਰੀ ਸੌਫਟਵੇਅਰ ਇੰਜੀਨੀਅਰ। ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ। ਸਾਰਾ ਪਰਿਵਾਰ USA ਵਿੱਚ ਹੈ ਜੀ। ਲੜਕਾ USA ਸਿਟੀਜ਼ਨ ਹੈ। ਲੜਕੇ ਦਾ ਯੂਐਸਏ ਵਿੱਚ ਵਧੀਆ ਕਾਰੋਬਾਰ ਹੈ ਲੜਕੇ ਦੇ ਯੂਐਸਏ ਵਿੱਚ ਕਈ ਘਰ ਨੇ ਵਧੀਆ ਪ੍ਰੋਪਰਟੀ ਹੈ ਜੀ ਲੜਕੇ ਦਾ ਇੰਡੀਆ ਦਾ ਪਤਾ ਦਲੰਦਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਸੋਹਣੀ ਸੁਨੱਖੀ ਲੜਕੀ ਕੈਨੇਡਾ ਜਾਂ ਯੂਐਸਏ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸਬਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1992 ਕੱਦ 5 ਫੁੱਟ 9 ਇੰਚ ਪੜਾਈ ਗ੍ਰੈਜੂਏਸ਼ਨ ਕਾਸਟ ਜੱਟ ਸਿੱਖ ਪਤਾ ਸ੍ਰੀ ਫਤਿਹਗੜ ਸਾਹਿਬ ਇੰਡੀਆ ਤੋਂ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਲੜਕੇ ਦਾ ਇੱਕ ਭਰਾ ਯੂ ਐਸ ਏ ਵਿੱਚ ਹੈ ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ ਲੜਕਾ ਯੂ ਐਸ ਏ ਵਿੱਚ ਹੈ ਜੀ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਇਹ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਇਨਾਂ ਨੂੰ ਸਿਰਫ ਜੱਟ ਸਿੱਖ ਕਾਸ਼ਟਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੋਰਾ ਕਾਸ਼ਟ ਰਵਿਦਾਸ ਸਿੱਖ ਜਨਮ 17 ਸੇ 1986 ਕੱਦ 6 ਫੁੱਟ 1 ਇੰਚ ਪੜਾਈ 10 ਪਾਸ ਪਤਾ ਫਗਵਾੜਾ ਇੰਡੀਆ ਦਾ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਇੰਗਲੈਂਡ ਵਿੱਚ ਹੈ ਜੀ ਇੱਕ ਭਰਾ ਇਟਲੀ ਵਿੱਚ ਹੈ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਘਰ ਉਹ ਹੈ ਤੇ ਆਪਣਾ ਘਰ ਹੈ ਲੜਕਾ ਸੋਹਣਾ ਸੁਨੱਖਾ ਤੇ ਤਲਾਕशुदा ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਵਿੱਚ ਹੋਵੇ ਤਾਂ ਪਹਿਲ ਹੈ ਲੜਕੀ ਤਲਾਕशुदा ਹੋਵੇ ਪਰ ਬਿਨਾਂ ਬੱਚੇ ਤਾਂ ਹੋਵੇ ਰਵਿਦਾਸ ਸਿੱਖ ਕਾਸਟ ਨੂੰ ਪਹਿਲ ਹੈ ਹੋਰ ਗਾਹਕ ਵੀ ਸੰਪਰਕ ਕਰ ਸਕਦੇ ਹਨ ਪਰ ਆਦਾ ਸੁਆਮੀ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸਤੰਬਰ 1994 ਕੱਦ 5 ਫਟ 8 ਇੰਚ ਕਾਸ਼ਟ ਜੱਟ ਸਿੱਖ ਪਤਾ ਸ੍ਰੀ ਅੰਮ੍ਰਿਤਸਰ ਸਾਹਿਬ ਪੜਾਈ ਡਿਪਲੋਮਾ ਆਈਟੀ ਲੜਕਾ ਜੂਕੇ ਵਿੱਚ ਹੈ ਜੀ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਨੂੰ 15 ਕਿਲੇ ਜ਼ਮੀਨ ਆਉਂਦੀ ਹੈ ਇੱਕ ਭੈਣ ਅਨਮੈਰਿਡ ਹੈ ਕੈਨੇਡਾ ਵਿੱਚ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਪਾਵੇ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ ਲੜਕੀ ਜੱਟ ਸਿੱਖ ਕਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4 ਸੇ 1985 ਕੱਦ ਪੜ੍ਹਾਈ ਪਲੱਸ 2 ਕੱਦ 5 ਫੁੱਟ 7 ਇੰਚ ਗੋਤ ਚੋਠ ਮਰਾਦਾ ਗਾਸਟ ਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਤੇ ਇੱਕ ਘਨ ਮੈਰਿਡ ਇੱਕ ਭੈਣ ਮੈਰਿਡ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਜੀ ਲੜਕੇ ਦਾ ਪ੍ਰਾਪਰਟੀ 딜ਰ ਤੇ ਫਾਈਨਾਂਸ ਦਾ ਕੰਮ ਹੈ ਲੜਕੇ ਦੀ ਬਠਿੰਡਾ ਉਹ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨੱਖਾ ਹੈ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਆ ਲੜਕੀ ਸੋਹਣੀ ਸੰਕੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤੋਂ ਹੋਵੇ ਅਰੋੜਾ ਸਿੱਖ ਕਾਸ਼ਟ ਨੂੰ ਪਹਿਲ ਹੈ ਜੀ ਬਾਕੀ ਉੱਚ ਕਾਸ਼ਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਤੇ ਐਸੀ ਕਾਸ਼ਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 12/90 ਕੱਦ 5 ਫੁੱਟ 9 ਇੰਚ ਕਾਸ਼ ਰਵਿਦਾਸ ਸੀ ਪੜਾਈ ਐਮ ਐ ਬੀ ਐਡ ਲੜਕਾ ਪ੍ਰਾਈਵੇਟ ਸਕੂਲ ਵਿੱਚ ਟੀਚਰ ਹੈ ਜੀ ਲੜਕਾ ਬਦਿਆ ਸੁਆਦ ਆ ਹੈ ਪਤਾ ਜਿਲੰਦਰ ਪਰਿਵਾਰ ਵਿੱਚ ਮਾਤਾ ਪਿਤਾ ਮਾਤਾ ਤੇ ਦੋ ਭੈਣਾਂ ਨੇ ਦੋਵੇਂ ਬੇਈਆਂ ਨੇ ਇੱਕ ਭਰਾ ਹੈ ਉਹ ਵੀ ਮੈਰਿਡ ਹੈ ਲੜਕਾ ਸੋਨਾ ਸੁਨਖਾ ਹੈ ਕੋਈ ਨਸ਼ਾ ਨਹੀਂ ਕਰਦਾ ਵੈਸਣੂ ਹੈ ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ ਹੈ ਲੜਕਾ ਵੇਖੂ ਰਹਿ ਜੀ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਕੁਆਰੀ ਦਾ ਤਲਾਕशुदा ਲੜਕੀ ਚਾਹੀਦੀ ਹੈ ਐਸੇ ਕਾਸਟ ਨੂੰ ਪਹਿਲ ਹੈ ਜੀ ਬਾਕੀ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ ਐਨ ਆਰ ਆਈ ਲੜਕੀ ਬੱਚੇ ਵਾਲੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਤੇ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 26 1 2000 ਗੋਤ ਪਠੜ੍ਹ ਪੜਾਈ ਪਲੱਸ 2 ਪਾਸ ਲੜਕਾ ਕਾਸਟ ਜੱਟ ਸਿੱਖ ਕੱਦ 5 ਫੁੱਟ 8 ਇੰਚ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ ਜੀ ਜ਼ਮੀਨ 8 ਕਿਲੇ ਇੰਡੀਆ ਦਾ ਪਤਾ ਲੁਧਿਆਣਾ ਲੜਕਾ ਕੈਨੇਡਾ ਵਿੱਚ ਬਰਗ ਪਰਮਟ ਤੇ ਹੈ ਜੀ ਕੰਮ ਆਟੋ ਮਕੈਨਿਕ ਦਾ ਲੜਕਾ ਸੋਹਣਾ ਸੁਨੱਖਾ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਨਾਮ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਕਾਸਟ ਜੱਟ ਸਿਕ ਕੱਦ 5 ਫਟ 8 ਇੰਚ ਉਮਰ 33 ਸਾਲ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ ਆਸਟ੍ਰੇਲੀਆ ਵਿੱਚ ਲੜਕਾ ਪੁਰਤਗਾਲ ਵਿੱਚ ਸੀ ਹੁਣ ਇੰਡੀਆ ਆਇਆ ਹੋਇਆ ਹੈ ਲੜਕਾ ਸੋਹਣਾ ਸੁਨੱਖਾ ਹੈ ਜੀ ਲੜਕੇ ਨੂੰ 13 ਕਿਲੇ ਜ਼ਮੀਨ ਆਉਂਦੀ ਹੈ ਪਤਨ ਕੋਤਰ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆਖਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਨਾਲ ਸਾਹੀ ਜਨਮ 11/09/1995 ਜਨਮ ਦਾ ਸਮਾਂ 8:00 PM ਜਨਮ ਸਥਾਨ ਮੰਡੀ ਗਵਿੰਦਗੜ ਪੰਜਾਬ ਕਾਸ਼ਟ ਖੱਤਰੀ ਗੋਤ ਸਾਈ ਕੱਦ 5 ਫੁੱਟ 4 ਇੰਚ ਪੜ੍ਹਾਈ ਗ੍ਰੈਜੂਏਸ਼ਨ ਜੌਬ ਅਕਾਊਂਟੈਂਟ ਪਿਤਾ ਸੰਜੀਤ ਕੁਮਾਰ ਸਾਈ ਕੈਸ਼ੀਅਰ ਮਾਤਾ ਸੰਜੁਗਤਾ ਸਾਈ ਹਾਊਸ ਵਾਈਫ ਇੱਕ ਪੈਣ ਮੈਰਿਟ ਹੈ ਜੀ ਲੜਕਾ ਸੋਹਣਾ ਸੁਰਖਾ ਰੰਗ ਸਾਫ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲ ਹੈ ਜੀ ਬਾਕੀ ਸੈਣੀ ਜਾਂ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਫਗਲਰ ਇਹਦਾ ਨੋਟ ਕਰੋ ਜੀ ਨਾਮ ਸਿੰਘ ਜਨਮ 2/12/1992 ਕੱਦ 5 ਫਟ 8 ਇੰਚ ਕਾਹਟ ਚੱਠ ਸਿੱਖ ਵੈਸੇ ਲੜਕਾ ਕਟਿੰਗ ਵਾਲਾ ਹੈ ਜੀ ਪਰ ਭਗਵਾਨ ਦਾ ਹੈ ਗੋਤ ਸੋਕਰ ਪਤਾ ਪਿੰਡ ਫੂਨੀਆ ਜ਼ਿਲ੍ਹਾ ਹਸੀਦ ਭਗਤ ਸਿੰਘ ਨਗਰ ਕੰਮ ਖੇਤੀਬਾੜੀ 2 ਕਿਲੇ ਜ਼ਮੀਨ ਆਪਣੀ ਤੇ 5-6 ਕਿਲੇ ਠੇਕੇ ਤੇ ਖੇਤੀ ਕਰਦੇ ਹਨ ਇਹਨਾਂ ਕੋਲ ਆਪਣਾ ਟਰੈਕਟਰ ਹੈ ਜੀ ਪਰਿਵਾਰ ਵਿੱਚ ਮਾਤਾ ਪਿਤਾ ਤੇ ਦੋ ਭੈਣਾਂ ਨੇ ਬਿਆਹੀਆਂ ਹਨ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਪਵ ਬਾਅ ਮੇ ਘੱਟ ਪੜ੍ਹੀ ਲਿਖੀ ਹੋਵੇ ਜੱਟ ਜਾਂ ਸੈਣੀ ਕਾਹਟ ਦੀ ਹੋਵੇ ਦੱਜੇ ਦੀ ਕੋਈ ਮੰਗ ਨਹੀਂ ਬਿਆ ਸਿੰਪਲ ਕਰਨਾ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਹਟ ਜੱਟ ਸਿਕ ਗੋਤ ਸੋਤਾ ਜਨਮ 13 ਸਾਲ 92 ਕਾਹਟ 5 ਫਟ 11 ਇੰਚ ਪੜਾਈ ਪਲੱਸ 2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਏਕੜ ਤੋਂ ਮੰਮ ਬ੍ਰਾਹਮਣ ਵਾਟਟ ਕੀ ਲਿਆਉਂਦੀ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਦਾ ਹਾਊਸ ਵਾਈਫ ਨੇ ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ ਜੀ ਮੈਰਿਡ ਹੈ ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸੁੱਧ ਵੈਸ਼ਨੂ ਹੈ ਲੜਕਾ ਬਹੁਤ ਸੋਹਣਾ ਸੁਨਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਘੱਟ ਪੜ੍ਹੀ ਲਿਖੀ ਹੋਵੇ ਪਾਵੇਂ ਵਿਆਹ ਵੀ ਸਿੰਪਲ ਕਰਨ ਕੋਈ ਦੱਸ ਦੇ ਜੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕ ਸੁਦਾ ਲੜਕੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਲਵਿੰਦਰ ਸਿੰਘ ਜਨਮ 13 12 1997 ਕਾਸ਼ਟ ਜੱਟ ਸਿੱਖ ਜੋਤ ਰਣੂ ਜ਼ਮੀਨ 2 ਕਿਲੇ ਕੱਦ 5 ਫੁੱਟ 9 ਇੰਚ ਪਤਾ ਪਿੰਡ ਬੁਰਜ ਮਾਨਸਾ ਕਮ ਲੜਕਾ ਸਾਇੰਸ ਵਿੱਚ ਹੈ ਜੀ ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ ਮੈਰਿਟ ਹੈ ਪਿਤਾ ਲਾਭ ਸਿੰਘ ਮਾਤਾ ਮਲਕੀਤ ਕੌਰ ਲੜਕਾ ਕੋਈ ਨਸਾ ਨਹੀਂ ਕਰਦਾ ਵੈਸ਼ਨੋ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ ਲੜਕੀ ਪਾਵੇ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪ੍ਰਸ ਤੋਂ ਬਾਹਰ ਨਾਲ ਲੈ ਕੇ ਜਾਣਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆ ਗਲਰ ਸਟਾਟ ਨੋਟ ਕਰੋ ਜੀ ਨਾਮ ਸਿੰਘ ਜਨਮ 1993 ਕੱਦ 5 ਫੁੱਟ 7 ਇੰਚ ਪੜਾਈ ਬੀ ਟੈਕ ਇੰਡੀਆ ਤੋਂ ਪਤਾ ਮੋਗਾ ਕਸਤ ਰਾਮਗੜੀਆ ਲੜਕਾ ਬ੍ਰਿਸਟ ਕਲੰਬੀਆ ਵਿੱਚ ਵਰਕ ਪਰਮਟ ਤੇ ਹੈ ਜੀ ਲੜਕਾ ਸੁੱਧ ਵੈਸਣੂ ਹੈ ਜੀ ਲੜਕੇ ਦੇ ਛੋਟੇ ਇੱਕ ਭੈਣ ਭਰਾ ਕੈਨੇਡਾ ਵਿੱਚ ਹਨ ਮੰਗ ਇਹਨਾਂ ਨੂੰ ਲੜਕੀ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਜੀ ਲੜਕੀ ਸਿਰਫ ਰਾਮ ਗੜੀਆ ਕਾਸਟ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਰਾਮ ਗੜੀਆ ਗੋਤ ਰੈਸੀ ਜਨਮ 14/3/1992 ਪੜ੍ਹਾਈ ਪਲੱਸ 2 ਕੱਦ 5 ਫੁੱਟ 9 ਇੰਚ ਪਤਾ ਪਿੰਡ ਫੰਬੀਆਂ ਜ਼ਿਲ੍ਹਾ ਹੁਸ਼ਿਆਰਪੁਰ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਮੈਰਿਡ ਹੈ ਜੀ ਇਟਲੀ ਵਿੱਚ ਕਮ ਬਿਜ਼ਨਸ ਸਹਿਮ ਸਿੰਘ ਕੰਪਨੀ ਇਲੈਕਟ੍ਰੀਸ਼ੀਅਨ ਐਂਡ ਆਰਓ ਸੀਸੀਟੀਵੀ ਵਰਕ ਮੰਗ ਇਹਨਾਂ ਨੂੰ ਕਰੇਲੂ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਆ ਲਾਮ ਗੜੀਆ ਕਸ਼ ਨੂੰ ਪਹਿਲ ਹੈ ਜੀ ਲੜਕੀ ਜੱਟ ਜਾਂ ਸੈਣੀ ਜਾਂ ਐਸਸੀ ਕਾਠ ਤੋਂ ਹੋਵੇ ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਨਾਮ ਦਲਵੀਰ ਸਿੰਘ ਜਨਮ 1995 ਕਾਸ਼ਟ ਜੱਟ ਸਿੱਖ ਗੋਤ ਕਿੰਸ਼ਾ ਕੱਦ 5 ਫੁੱਟ 6 ਇੰਚ ਪੜਾਈ 10 ਪਾਸ ਪਤਾ ਜਿਲ੍ਹਾ ਨਵਾਂ ਸ਼ਹਿਰ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦਾ ਇੱਕ ਛੋਟਾ ਭਰਾ ਹੈ ਇੱਕ ਪੈਨ ਮੈਰਿਡ ਹੈ ਜੀ ਕਮ ਰਾਜ ਮਿਸਤਰੀ ਦਾਮਦਨ 20000 ਮਹੀਨੇ ਦੀ ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ ਲੜਕਾ ਕੋਈ ਨਸਾ ਨਹੀਂ ਕਰਦਾ ਵੈਸ ਨੂੰ ਹੈ ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਹੋਮਾ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਾਦੇ ਜੀ ਦੀ ਕੋਈ ਮੰਗ ਨਹੀਂ ਅੰਬਿਆ ਸਿੰਪਲ ਕਰਨਾ ਹੈ ਜੀ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਤਾਂ ਘਲਾਰ ਇਸ ਦਾ ਨੋਟ ਕਰੋ ਜੀ ਨਾਮ ਸਿੰਘ ਗੋਤ ਚਹਲ ਕਾਸਟ ਜੱਟ ਸਿੱਖ ਕੱਦ 5 ਫੁੱਟ 11 ਇੰਚ ਜਨਮ ਜਨਵਰੀ 1993 ਪੜ੍ਹਾਈ ਡਿਪਲੋਮਾ ਐਨ ਇਲੈਕਟ੍ਰੀਕਲ ਐਂਡ ਕਮਿਊਨੀਕੇਸ਼ਨ ਡਿਗਰੀ ਬੀ ਟੈਕ ਇਲੈਕਟ੍ਰੀਕਲ ਸੀਯੂ ਚੰਡੀਗੜ੍ਹ ਕੰਮ ਮਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ ਪਤਾ ਪੀਖੀ ਮਾਨਸਾ ਲੜਕੇ ਨੂੰ 6 ਪਲਾਕੜ ਜ਼ਮੀਨ ਹੈ ਜੀ ਇਹਨਾਂ ਦੀਆਂ ਦੋ ਪੈਣਾ ਹਨ ਦੋਵੇਂ ਪੈਹਿਆਂ ਹਨ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਸਿਟੀਜ਼ਨ ਹੈ ਇੱਕ ਪ੍ਰਾਨ ਮੈਰਿਡ ਪੁਰਤਕਾਲ ਵਿੱਚ ਪੀਆਰ ਹੈ ਪੈਟਾ ਰਿਟਾਇਰ ਚਹੀ 60000 ਪੈਨਸ਼ਨ ਮਹੀਨਾ ਮਾਤਾ ਹਾਊਸ ਵਾਈਫ ਮੰਗ ਇਹਨਾਂ ਨੂੰ ਲੜਕੀ ਪੜੀ ਲਿਖੀ ਵਧੀਆ ਨਰਮ ਸੁਭਾਅ ਵਾਲੀ ਸੋਹਣੀ ਸੁਨੱਖੀ ਲੜਕੀ ਦਾ ਕਾਡ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 30 ਸਾਲ ਕਾਸਟ ਰਾਮ ਗੜੀਆ ਪੜਾਈ ਪਲੱਸ 2 ਪਾਸ ਲੜਕੇ ਦਾ ਆਪਣਾ ਫਰਨੀਚਰ ਹਾਊਸ ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ ਜ਼ਿਲ੍ਹਾ ਫਾਜ਼ਿਲਕਾ ਲੜਕਾ ਕੋਈ ਨਸਾ ਨਹੀਂ ਕਰਦਾ ਲੜਕੇ ਦੀਆਂ ਤਿੰਨ ਭੈਣਾਂ ਨੇ ਮੈਰਟ ਹਨ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੁਆਰੀ ਚੰਤ ਲਖ ਸੁਦਾ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਗਾਠ ਮਹਿਰਾ ਸਿੱਖ ਕੱਦ 5 ਫੁੱਟ 5 ਇੰਚ ਜਨਮ 1993 ਪੜਾਈ ਬੀਏ ਪਤਾ ਤੋਲੀ ਕੰਮ ਪ੍ਰਾਈਵੇਟ ਜੌਬ ਤਨਖਾਹ ਇੱਕ ਮਹੀਨੇ ਦੀ 35000 ਲੜਕਾ ਕੋਈ ਨਸ਼ਾ ਨਹੀਂ ਕਰਦਾ ਵੈਸੋ ਹੈ ਮੰਗ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੇ ਪਲੱਸ 2 ਜਾਂ ਪੀਏ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ ਲੜਕੀ ਮਹਿਰਾ ਸਿੱਖ ਕਾਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਏਸ ਹਨ ਜੀ ਅੱਜ ਦੇ ਲੜਕਿਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਿਆਂ ਦਾ ਲੜਕੀ ਦਾ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ